ਆਜ਼ਾਦੀ ਦੀ ਗੱਲ ਤੋਂ ਮੁਸਲਮਾਨ ਸਭ ਤੋਂ ਵੱਧ ਪਰੇਸ਼ਾਨ ਸਨ, ਕਿਉਂਕਿ ਉਹਨਾਂ ਦੇ ਹਾਕਮਾਂ ਨੇ ਬੀਤੇ ਸਮੇਂ ਵਿੱਚ ਹਿੰਦੂਆਂ ਦੇ ਮੰਦਰ ਢਾਏ ਸਨ, ਜਬਰੀ ਧਰਮ ਬਦਲਵਾਇਆ ਸੀ, ਔਰਤਾਂ ਉਧਾਲ ਕੇ ਗਜ਼ਨੀ ਦੇ ਬਾਜ਼ਾਰਾਂ ਵਿੱਚ ਟਕੇ-ਟਕੇ 'ਚ ਵੇਚੀਆਂ ਸਨ ਤੇ ਹਿੰਦੂ ਸਲਤਨਤਾਂ ਖਤਮ ਕਰਕੇ ਆਪ ਕਾਬਜ਼ ਹੋਏ ਸਨ। ਸੋ ਹਿੰਦੂਆਂ ਮੁਸਲਮਾਨਾਂ ਅੰਦਰ ਵੈਰ ਭਾਵਨਾ ਇੰਨੀ ਪੁਰਾਣੀ ਸੀ ਕਿ ਹਿੰਦੂ ਆਮ ਕਿਹਾ ਕਰਦੇ ਸਨ ਕਿ ਇੱਕ ਵਾਰ ਸਾਡਾ ਰਾਜ ਆ ਲੈਣ ਦਿਓ, ਗਿਣ ਗਿਣ ਕੇ ਬਦਲੇ ਲਵਾਂਗੇ। ਮੁਸਲਮਾਨ ਇਹੋ ਜਿਹੀਆਂ ਗੱਲਾਂ ਸੁਣ ਕੇ ਹੋਰ ਵੀ ਡਰ ਜਾਂਦੇ ਸਨ। ਪਿਛਲੀਆਂ ਲੜਾਈਆਂ ਵਿੱਚ ਅਸੀਂ 1947 ਵਾਲੀ ਪੰਜਾਬ ਵੰਡ ਦਾ ਇਤਿਹਾਸ ਖੋਜ ਰਹੇ ਸੀ। ਇਹ ਬੜਾ ਇਤਿਹਾਸਿਕ ਸਮਾਂ ਸੀ, ਜਦੋਂ ਹਿੰਦੁਸਤਾਨ ਵਿੱਚ ਹਕੂਮਤਾਂ ਕਰਨ ਵਾਲੀਆਂ ਕੌਮਾਂ ਅੱਜ ਉਹਨਾਂ ਲੋਕਾਂ ਦੀ ਰਿਆਇਆ ਬਣਨ ਜਾ ਰਹੀਆਂ ਸਨ, ਜਿਨ੍ਹਾਂ ਤੇ ਉਹ ਰਾਜ ਕਰਦੀਆਂ ਰਹੀਆਂ ਸਨ। ਡੈਮੋਕ੍ਰੇਸੀ ਦੇ ਨਾਂ ਤੇ ਅੰਗਰੇਜ਼ ਜਿਸ ਤਰ੍ਹਾਂ ਸਿਰਾਂ ਦੀ ਗਿਣਤੀ ਕਰਕੇ ਬਹੁਤੇ ਸਿਰਾਂ ਵਾਲਿਆਂ ਦੇ ਹੱਥ ਤਾਕਤ ਫੜਾ ਰਹੇ ਸਨ ਤੇ ਥੋੜ੍ਹੇ ਸਿਰਾਂ ਵਾਲਿਆਂ ਨੂੰ ਬਹੁਤੇ ਸਿਰਾਂ ਵਾਲਿਆਂ ਦੇ ਅਧੀਨ ਕਰਕੇ ਜਾ ਰਹੇ ਸਨ, ਕੁਦਰਤੀ ਸੀ ਕਿ ਘੱਟ ਗਿਣਤੀਆਂ ਅੰਦਰ ਤੌਖਲਾ ਵੱਧਦਾ ਜਾ ਰਿਹਾ ਸੀ ਕਿ ਹੁਣ ਉਹਨਾਂ ਕੋਲੋਂ ਚੁਣ-ਚੁਣ ਕੇ ਬਦਲੇ ਲਏ ਜਾਣਗੇ। ਮੁਸਲਮਾਨ ਸਭ ਤੋਂ ਵੱਧ ਪਰੇਸ਼ਾਨ ਸਨ, ਕਿਉਂਕਿ ਉਹਨਾਂ ਦੇ ਹਾਕਮਾਂ ਨੇ ਬੀਤੇ ਵਿੱਚ ਹਿੰਦੂਆਂ ਦੇ ਮੰਦਰ ਢਾਏ ਸਨ, ਜਬਰੀ ਧਰਮ ਬਦਲਿਆ ਸੀ, ਔਰਤਾਂ ਉਧਾਲ ਕੇ ਗਜ਼ਨੀ ਦੇ ਬਾਜ਼ਾਰਾਂ 'ਚ ਟਕੇ-ਟਕੇ ਦੀਆਂ ਵੇਚੀਆਂ ਸਨ ਤੇ ਹਿੰਦੂ ਸਲਤਨਤਾਂ ਖਤਮ ਕਰਕੇ ਆਪ ਕਾਬਜ਼ ਹੋਏ ਸਨ। ਸੋ ਹਿੰਦੂਆਂ ਮੁਸਲਮਾਨਾਂ ਅੰਦਰ ਵੈਰ ਭਾਵਨਾ ਇੰਨੀ ਪੁਰਾਣੀ ਸੀ ਕਿ ਹਿੰਦੂ ਆਮ ਕਿਹਾ ਕਰਦੇ ਸਨ, ਇੱਕ ਵਾਰ ਸਾਡਾ ਰਾਜ ਆ ਲੈਣ ਦਿਓ, ਗਿਣ ਗਿਣ ਕੇ ਬਦਲੇ ਲਵਾਂਗੇ। ਮੁਸਲਮਾਨ ਇਹੋ ਜਿਹੀਆਂ ਗੱਲਾਂ ਸੁਣ ਸੁਣ ਕੇ ਹੋਰ ਵੀ ਡਰ ਜਾਂਦੇ ਸਨ। ਸਿੱਖਾਂ ਦਾ ਬੀਤਿਆ ਸਮਾਂ ਹਿੰਦੂਆਂ ਨਾਲ ਰਿਸ਼ਤੇ ਨਾਤੇ, ਇੱਕ ਦੂਜੇ ਦੇ ਰਾਖੇ, ਹਰ ਹਿੰਦੂ ਘਰ ਵਿੱਚ ਇੱਕ ਪੁੱਤਰ ਜ਼ਰੂਰੀ ਹੀ ਸਿੱਖ ਬਣਾਏ ਜਾਣ ਦੀਆਂ ਰਵਾਇਤਾਂ ਨਾਲ ਭਰਪੂਰ ਸੀ। ਪਰ ਵਿਦੇਸ਼ੀ ਜਰਵਾਣਿਆਂ ਨਾਲ ਲੜਾਈਆਂ ਲੜਨ ਕਰਕੇ ਮੁਸਲਮਾਨਾਂ ਨਾਲ ਉਹਨਾਂ ਦੇ ਸੰਬੰਧ ਬਹੁਤੇ ਚੰਗੇ ਨਹੀਂ ਸਨ ਰਹਿ ਸਕੇ। ਸੋ ਇੱਕ ਬੜੀ ਦਿਲਚਸਪ ਸਥਿਤੀ ਪੈਦਾ ਹੋ ਗਈ, ਜਦ ਤਿੰਨੇ ਕੌਮਾਂ ਸਾਹਮਣੇ ਇੱਕ ਪ੍ਰਸ਼ਨ ਖੜ੍ਹਾ ਹੋ ਗਿਆ ਕਿ ਕਿਹੋ ਜਿਹਾ ਹਿੰਦੁਸਤਾਨ ਉਹਨਾਂ ਲਈ ਠੀਕ ਰਹੇਗਾ। ਮੁਸਲਮਾਨਾਂ ਲਈ ਇਸ ਨਤੀਜੇ ਤੇ ਪੁੱਜਣਾ ਸੌਖਾ ਸੀ ਕਿ ਮੁਸਲਮਾਨਾਂ ਨੂੰ ਅਜਿਹੇ ਵਿਸ਼ੇਸ਼ ਅਧਿਕਾਰ ਦਿੱਤੇ ਜਾਣ ਜਿਨ੍ਹਾਂ ਸਦਕਾ ਹਿੰਦੂ ਬਹੁਗਿਣਤੀ ਉਹਨਾਂ ਉੱਤੇ ਆਪਣੇ ਫੈਸਲੇ ਠੋਸ ਨਾ ਸਕਣ, ਨਹੀਂ ਤਾਂ ਉਹਨਾਂ ਨੂੰ ਵੱਖਰਾ ਦੇਸ਼ ਯਾਨੀ ਪਾਕਿਸਤਾਨ ਦੇ ਦਿੱਤਾ ਜਾਏ। ਸਿੱਖਾਂ ਨੇ ਵੀ ਮੁਸਲਮਾਨਾਂ ਵੱਲ ਵੇਖ ਕੇ ਇਹੀ ਮੰਗ ਰੱਖ ਦਿੱਤੀ, ਪਰ ਅੰਗਰੇਜ਼ਾਂ ਨੇ ਉਹਨਾਂ ਨੂੰ ਦੱਸ ਦਿੱਤਾ ਕਿ ਜੇ ਸਾਰੇ ਪੰਜਾਬ 'ਚ ਇੱਕ ਵੀ ਜੇਲ੍ਹ ਵਿੱਚ ਸਿੱਖਾਂ ਦੀ ਬਹੁਗਿਣਤੀ ਨਹੀਂ, ਤਾਂ ਉਹ ਵੱਖਰਾ ਦੇਸ਼ ਕਿਵੇਂ ਮੰਗ ਸਕਦੇ ਨੇ? ਡੈਮੋਕ੍ਰੇਸੀ ਵਿੱਚ ਵੱਖਰਾ ਦੇਸ਼ ਤਾਂ ਉਸ ਨੂੰ ਮਿਲਦਾ ਹੈ ਜਿਸ ਕੋਲ ਸਿਰਾਂ ਦੀ ਬਹੁਗਿਣਤੀ ਹੋਵੇ।
ਫਿਰ ਸ਼ੁਰੂ ਹੋਈ ਰਿਆਇਤਾਂ ਦੀ ਝੜੀ। ਸਿੱਖਾਂ ਨੂੰ ਹਿੰਦੂ ਲੀਡਰ ਕਹਿਣ ਕਿ ਹਿੰਦੁਸਤਾਨ ਨਾਲ ਰਲ ਜਾਓ ਤਾਂ ਭਾਵੇਂ ਚੰਨ ਸੂਰਜ ਵੀ ਮੰਗ ਲਓ, ਦੇ ਦਿਆਂਗੇ। ਮੁਸਲਮਾਨ ਆਗੂ ਵੀ ਅਖੀਰ ਇਹ ਪੇਸ਼ਕਸ਼ ਲੈ ਕੇ ਆ ਗਏ ਕਿ ਪਾਕਿਸਤਾਨ ਦਾ ਸਾਥ ਦਿਓ ਤਾਂ ਹਿੰਦੂ ਲੀਡਰ ਤੁਹਾਨੂੰ ਜੋ ਵੀ ਦਿੰਦੇ ਨੇ, ਉਸ ਤੋਂ ਵੱਧ ਅਸੀਂ ਦੇ ਦਿਆਂਗੇ। ਸਿੱਖਾਂ ਨੇ ਸਰਬਸੰਮਤੀ ਨਾਲ ਅਖੀਰ ਜੋ ਫੈਸਲਾ ਲਿਆ, ਉਹ ਉਸ ਵੇਲੇ ਤਾਂ ਬਹੁਤ ਸਲਾਹਿਆ ਗਿਆ ਤੇ ਕੋਈ ਇੱਕ ਸਿੱਖ ਵੀ ਉਸ ਵਿਰੁੱਧ ਨਾ ਬੋਲਿਆ। ਪਰ ਮਗਰੋਂ ਖੂਫੀਆ ਏਜੰਸੀਆਂ ਨੇ ਆਜ਼ਾਦ ਭਾਰਤ 'ਚ ਸਿੱਖਾਂ ਦੇ ਹੱਕਾਂ ਲਈ ਇੱਕ ਗਲਤ ਸ਼ੋਸ਼ਾ ਛੱਡ ਦਿੱਤਾ ਕਿ ਅੰਗਰੇਜ਼ ਤਾਂ ਸਭ ਕੁਝ ਦਿੰਦਾ ਸੀ, ਪਰ ਸਿੱਖਾਂ ਦੇ ਮੂਰਖ ਲੀਡਰਾਂ ਨੇ ਲੈਣੋਂ ਨਾਂਹ ਕਰ ਦਿੱਤੀ ਤੇ ਅੱਜ ਸਿੱਖਾਂ ਦਾ ਇਹ ਹਾਲ ਹੋਇਆ ਪਿਆ। ਸੋ ਮੈਂ ਬਹੁਤ ਪੜ੍ਹਿਆ ਤੇ ਇਸ ਨਤੀਜੇ ਉੱਤੇ ਪੁੱਜਾ ਕਿ ਸਾਨੂੰ ਆਪਣਾ ਇਤਿਹਾਸ ਆਪ ਲਿਖਣਾ ਚਾਹੀਦਾ ਹੈ, ਤਾਂ ਕਿ ਦੁਸ਼ਮਣ ਦੀਆਂ ਖੂਫੀਆ ਏਜੰਸੀਆਂ ਸਾਨੂੰ ਭੁਲੇਖਿਆਂ ਦਾ ਸ਼ਿਕਾਰ ਬਣਾਈ ਰੱਖਣ ਵਿੱਚ ਕਾਮਯਾਬ ਨਾ ਹੋ ਜਾਇਆ ਕਰਨ। ਜੋ ਗਲਤ ਹੈ, ਉਸ ਨੂੰ ਗਲਤ ਮੰਨ ਲੈਣਾ ਚਾਹੀਦਾ ਹੈ, ਪਰ ਜੋ ਠੀਕ ਹੈ, ਉਸ ਨੂੰ ਖੂਫੀਆ ਏਜੰਸੀਆਂ ਦੇ ਪਿੱਛੇ ਲੱਗ ਕੇ ਮੰਨੀ ਜਾਣਾ ਵੀ ਬਹੁਤ ਵੱਡੀ ਗਲਤੀ ਹੈ। ਮੈਂ ਹੁਣ ਕਲਮ ਚੁੱਕੀ ਹੈ ਤਾਂ ਪੂਰਾ ਸੱਚ ਸਾਹਮਣੇ ਲਿਆ ਕੇ ਰਹਾਂਗਾ। ਲੜੀ ਰੋਕ ਕੇ ਇੱਕ ਜ਼ਰੂਰੀ ਐਲਾਨ ਕਰਨ ਲਈ ਖਿਮਾ ਚਾਹਾਂਗਾ। ਪਾਰਟੀਸ਼ਨ ਬਾਰੇ ਉਪਰੋਕਤ ਲੜੀ ਬੜੀ ਦਿਲਚਸਪੀ ਨਾਲ ਪੜ੍ਹੀ ਜਾ ਰਹੀ ਹੈ ਤੇ ਮੈਨੂੰ ਇਸ ਬਾਰੇ ਪਤਾ ਹੈ।